ਮਾਈ ਭਾਗੋ, ਸ਼ੂਰਵੀਰ ਬੀਬੀ ਦੀ ਕਹਾਣੀ। ਸਮਾਂ ਸਤਾਰਾਂ ਸੌ ਪੰਜ ਦੇ ਆਸ-ਪਾਸ। ਸਥਾਨ ਮਲਵਾ ਇਲਾਕਾ, ਪੰਜਾਬ। ਉਹ ਸਮਾਂ ਸੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਕੌਮ ਉੱਤੇ ਬਹੁਤ ਜ਼ੁਲਮ ਹੋ ਰਹੇ ਸਨ। ਔਰੰਗਜ਼ੇਬ ਦੇ ਫੌਜੀ ਜਿੱਥੇ ਵੀ ਕਿਸੇ ਸਿੱਖ ਨੂੰ ਵੇਖਦੇ, ਉਸ ਨੂੰ ਸ਼ਹੀਦ ਕਰ ਦਿੰਦੇ। ਉਸੇ ਸਮੇਂ ਮਲਵਾ ਦੇ ਚਾਲੀ ਸਿੱਖ, ਜਿਨ੍ਹਾਂ ਨੂੰ ਚਾਲੀ ਮੁਕਤੇ ਆਖਿਆ ਜਾਂਦਾ ਹੈ, ਡਰ ਕੇ ਗੁਰੂ ਸਾਹਿਬ ਦਾ ਪੱਖ ਛੱਡ ਚੁੱਕੇ ਸਨ। ਉਸੇ ਪਿੰਡ ਵਿੱਚ ਰਹਿੰਦੀ ਸੀ ਭਾਗ ਕੌਰ, ਜਿਸ ਨੂੰ ਲੋਕ ਪਿਆਰ ਨਾਲ ਮਾਈ ਭਾਗੋ ਕਹਿੰਦੇ ਸਨ। ਉਹ ਬਚਪਨ ਤੋਂ ਹੀ ਨਿਡਰ, ਹਿੰਮਤ ਵਾਲੀ ਅਤੇ ਗੁਰਸਿੱਖੀ ਦੀ ਪੱਕੀ ਸੀ। ਜਦੋਂ ਉਸਨੇ ਸੁਣਿਆ ਕਿ ਆਪਣੇ ਹੀ ਪਿੰਡ ਦੇ ਚਾਲੀ ਸਿੱਖ ਗੁਰੂ ਸਾਹਿਬ ਨੂੰ ਛੱਡ ਆਏ ਹਨ, ਉਸ ਦਾ ਦਿਲ ਟੁੱਟ ਗਿਆ। ਉਹ ਸਿੱਧੀ ਜਾ ਉਹਨਾਂ ਦੇ ਘਰਾਂ ਗਈ ਤੇ ਗੁੱਸੇ ਪਰ ਪਿਆਰ ਨਾਲ ਬੋਲੀ, ਜਿਸ ਗੁਰੂ ਨੇ ਸਾਨੂੰ ਕੁਝ ਦਿੱਤਾ, ਉਸ ਮੁਸ਼ਕਲ ਵੇਲੇ ਅਸੀਂ ਉਸ ਦਾ ਸਾਥ ਛੱਡ ਦਿੱਤਾ। ਜੇ ਮਰਨਾ ਹੀ ਹੈ, ਤਾਂ ਗੁਰੂ ਦੇ ਚਰਨਾਂ ਵਿੱਚ ਮਰਾਂਗੇ। ਇਹ ਬੋਲ ਸੁਣ ਕੇ ਉਹ ਚਾਲੀ ਸਿੱਖ ਸ਼ਰਮਿੰਦਗੀ ਨਾਲ ਰੋ ਪਏ। ਉਹਨਾਂ ਨੇ ਕਹਿਣਾ ਸ਼ੁਰੂ ਕੀਤਾ, ਮਾਈਏ, ਅਸੀਂ ਵਾਪਸ ਗੁਰੂ ਕੋਲ ਜਾਵਾਂਗੇ, ਚਾਹੇ ਜਾਨ ਵੀ ਲੱਗ ਜਾਵੇ। ਮਾਈ ਭਾਗੋ ਨੇ ਖੁਦ ਤਲਵਾਰ ਤੇ ਬਰਛਾ ਚੁੱਕਿਆ। ਉਹ ਫੌਜ ਦੀ ਅਗਵਾਈ ਕਰਦੀ ਹੋਈ ਮੁਕਤਸਰ ਦੇ ਮੈਦਾਨ ਵਿੱਚ ਪੁੱਜ ਗਈ। ਉੱਥੇ ਵੱਡੀ ਜੰਗ ਹੋਈ, ਖਿਦਰਾਣੇ ਦੀ ਜੰਗ। ਮਾਈ ਭਾਗੋ ਤੇ ਉਹ ਚਾਲੀ ਸਿੱਖ ਇਕੱਠੇ ਲੜੇ। ਬੜੀ ਹੀ ਭਾਰੀ ਫੌਜ ਦੇ ਸਾਹਮਣੇ ਉਹਨਾਂ ਨੇ ਜ਼ਬਰਦਸਤ ਜਾਨ ਨਿਊਨ ਛੱਡ ਕੇ ਜੰਗ ਕੀਤੀ। ਕੌਮ ਲਈ, ਗੁਰੂ ਲਈ, ਆਪਣੀ ਰੂਹ ਦੀ ਸੱਚਾਈ ਲਈ। ਜੰਗ ਖਤਮ ਹੋਈ। ਉਹ ਚਾਲੀ ਸਿੱਖ ਸ਼ਹੀਦ ਹੋ ਗਏ, ਪਰ ਉਹ ਆਪਣੀ ਗਲਤੀ ਮਾਫ ਕਰਵਾ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਮੁਕਤੀ ਦੀ ਦਾਤ ਦਿੱਤੀ। ਇਸ ਲਈ ਉਹ ਚਾਲੀ ਮੁਕਤੇ ਕਹਾਏ। ਮਾਈ ਭਾਗੋ ਜੀ ਆਪ ਵੀ ਜੰਗ ਵਿੱਚ ਜ਼ਖਮੀ ਹੋਈਆਂ, ਪਰ ਜੀਵਤ ਰਹੀਆਂ। ਫਿਰ ਉਹ ਗੁਰੂ ਜੀ ਦੇ ਨਾਲ ਹੀ ਰਹਿਣ।